ਚਾਈਨਾ ਡੋਰ ਨਾਲ ਹੋ ਰਹੀ ਪਤੰਗਬਾਜ਼ੀ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਨੇ ਸਖਤ ਰੁਖ ਅਪਣਾਇਆ ਹੋਇਆ। ਅੱਜ ਗੇਟ ਹਕੀਮਾਂ ਨਾਲ ਲੱਗਦੇ ਥਾਣਾ ਖੇਤਰ ਵਿੱਚ ਪੁਲਿਸ ਵੱਲੋਂ ਡਰੋਨ ਦੀ ਮਦਦ ਨਾਲ ਛੱਤਾਂ ਉੱਤੇ ਨਿਗਰਾਨੀ ਕੀਤੀ ਗਈ। ਇਸ ਦੌਰਾਨ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ ਰਹੇ ਲੋਕਾਂ ਦੀ ਪਹਿਚਾਣ ਕੀਤੀ ਅਤੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਅਸੀਂ ਦੇਖੋ ਜੀ, ਪਿਛਲੇ ਸੀਜ਼ਨ ਤੋਂ ਹੀ ਚਾਈਨਾ ਡੋਰ ਦੇ ਖਿਲਾਫ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਹੋਈ ਹੈ। ਸਾਡੇ ਮਾਨਯੋਗ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੀਆਂ ਹਦਾਇਤਾਂ ਤੇ, ਜਿਸ ਤਰ੍ਹਾਂ ਕਿ ਪਿਛਲੇ ਸਾਲ ਤੁਹਾਨੂੰ ਪਤਾ ਸੀ ਕਿ ਸ਼ਹਿਰ ਦੇ ਵਿੱਚ ਇੱਕ ਦੋ ਕੁਝ ਕੈਜੂਅਲਟੀ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਪੁਲਿਸ ਨੇ ਸਖਤ ਐਕਸ਼ਨ ਲੈਂਦੇ ਹੋਏ ਇਹ ਚਾਈਨਾ ਡੋਰ ਦੇ ਖਿਲਾਫ, ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ, ਸਪੈਸ਼ਲ ਤੇ ਸਖਤ ਮੁਹਿੰਮ ਚਲਾਈ ਸੀ, ਜਿਹਦੇ ਸਾਨੂੰ ਸਾਰਥਕ ਨਤੀਜੇ ਵੀ ਹਾਸਲ ਹੋਏ ਸੀਗੇ। ਪਿਛਲੇ ਸਾਲ ਅਸੀਂ 3000 ਦੇ ਕਰੀਬ ਮੇਰੀ ਸਾਹਿਬ ਸੈਂਟਰ ਦੇ ਵਿੱਚ ਹੀ ਜਿਹੜੇ ਚਾਈਨਾ ਡੋਰ ਦੇ ਗੱਟੂ ਜਿਹੜੇ ਅਸੀਂ ਰਿਕਵਰ ਕੀਤੇ ਸੀ। ਇਸ ਤੋਂ ਇਲਾਵਾ ਪਿਛਲੇ ਸਾਲ ਵੀ ਅਸੀਂ ਇਸੇ ਤਰ੍ਹਾਂ ਡਰੋਨ ਦੀ ਐਕਟੀਵਿਟੀ ਕਰਦੇ ਹੋਏ ਕਾਫੀ ਲੋਕਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਸੀ ਤੇ ਬਹੁਤ ਸਾਰਿਆਂ ਨੂੰ ਸਮਝਾਇਆ ਵੀ ਗਿਆ ਸੀ, ਵਾਰਨਿੰਗ ਦਿੱਤੀ ਗਈ ਸੀ। ਉਸੇ ਤਰ੍ਹਾਂ ਹੀ ਇਸ ਸਾਲ ਵੀ ਅਸੀਂ ਮਤਲਬ ਕਿ ਇਹ ਡਰੋਨ ਐਕਟੀਵਿਟੀ ਕਰ ਰਹੇ ਹਾਂ। ਇਸ ਸਾਲ ਵੀ ਹੁਣ ਤੱਕ ਅਸੀਂ 1500 ਦੇ ਕਰੀਬ ਜਿਹੜੇ ਗੱਟੂ ਲੋਹੜੀ ਤੱਕ ਅਸੀਂ ਅੱਜ ਦੇ ਦਿਨ ਤੱਕ ਰਿਕਵਰ ਕਰ ਲਿਆ, ਜਿਸ ਤਰ੍ਹਾਂ ਤੁਹਾਨੂੰ ਸਾਫ਼ ਹੀ ਪਤਾ ਚੱਲਦਾ ਹੈ ਕਿ ਤਕਰੀਬਨ ਅਸੀਂ 50% ਤੋਂ ਵੱਧ ਜਿਹੜੀ ਕਾਮਯਾਬੀ ਇੱਥੇ ਹਾਸਲ ਕਰ ਲਈ ਹੈ। ਤੁਸੀਂ ਵੀ ਦੇਖਦੇ ਹੋਵੋਗੇ ਵੀ ਇਸ ਸਾਲ ਜਿਹੜਾ ਪਿਛਲੇ ਸਾਲ ਦੇ ਨਾਲੋਂ ਜਿਹੜਾ ਚਾਈਨਾ ਡੋਰ, ਖੂਨੀ ਡੋਰ ਹੈ ਜਿਹੜੀ, ਇਹਦਾ ਜਿਹੜਾ ਚੱਲਣ ਪਿਛਲੇ ਸਾਲ ਦੇ ਨਾਲੋਂ ਕਾਫੀ ਘਟਿਆ ਹੋਇਆ ਹੈ, ਲੇਕਿਨ ਹਾਲੇ ਵੀ ਇਹ ਜਿਹੜੀ ਆ ਲਗਾਤਾਰ ਜਾਰੀ ਹੈ। ਭਾਵੇਂ ਥੋੜ੍ਹੀ ਤਾਦਾਦ ਦੇ ਵਿੱਚ ਹੀ ਹੈ, ਲੇਕਿਨ ਹਾਲੇ ਵੀ ਲੋਕੀ ਸਾਰੇ ਬਾਜ ਨਹੀਂ ਆਏ। ਤੇ ਇਸੇ ਤਰ੍ਹਾਂ ਸਾਡੀ ਜਿਹੜੀ ਐਕਟੀਵਿਟੀ ਹੈ ਤੇ ਜਾਰੀ ਰਹੂਗੀ। ਤੇ ਅੱਗੇ ਕੱਲ੍ਹ ਨੂੰ ਲੋਹੜੀ ਦਾ ਤਿਉਹਾਰ ਹੈ, ਉਸ ਤੋਂ ਬਾਅਦ ਜਿਹੜਾ ਬਸੰਤ ਦਾ ਤਿਉਹਾਰ ਵੀ ਆਉਣਾ ਹੈ, ਤੇ ਇਹ ਤੇ 100% ਅਸੀਂ ਜਿਹੜਾ ਕਾਬੂ ਪਾ ਕੇ ਰਹਾਂਗੇ।
ਚਾਈਨਾ ਡੋਰ ਨੂੰ ਲੈ ਕੇ ਲੋਕਾਂ ਦੀ ਅਰੈਸਟ ਵੀ ਹੋਈ ਅੱਜ, ਜਿੱਦਾਂ ਤੁਹਾਡੀ ਟੀਮ ਅਲੱਗ-ਅਲੱਗ ਛੱਤਾਂ ਦੇ ਉੱਪਰ ਜਾ ਕੇ?
ਬਿਲਕੁਲ ਜੀ, ਅਸੀਂ ਜਿੱਦਾਂ ਉਡਾਏ ਸੀਗੇ ਡਰੋਨ, ਤੇ ਜਿਹੜੀ ਸਾਈਡ ਨੂੰ ਡਰੋਨ ਜਾਂਦਾ ਸੀ, ਸਾਡੇ ਮੁਲਾਜ਼ਮ ਜਿਹੜੇ ਸਿਵਲ ਪਾਰਸ਼ਦ ਦੇ ਵਿੱਚ ਸੀਗੇ, ਸਿਵਲ ਕੱਪੜਿਆਂ ਦੇ ਵਿੱਚ, ਉਸ ਏਰੀਏ 'ਚ ਭੇਜੇ ਹੋਏ ਸੀਗੇ। ਤੇ ਤੁਸੀਂ ਦੇਖਿਆ ਵੀ ਹੋਣਾ ਡਰੋਨ ਦੇ ਨਾਲ ਜਦੋਂ ਡਰੋਨ ਕਿਸੇ ਦੇ ਕੋਠੇ ਉੱਪਰ ਜਾਂਦਾ ਸੀ, ਲੋਕੀ ਡਰਦੇ ਹੋਏ ਥੱਲੇ ਨੂੰ ਭੱਜਦੇ ਸੀ। ਤੇ ਜਿਹੜੇ ਥੱਲੇ ਨੂੰ ਭੱਜਦੇ ਸੀ, ਮੁਲਾਜ਼ਮ ਉਹਨਾਂ ਨੂੰ ਫਿਰ ਕਾਬੂ ਕਰਕੇ ਜਿਹੜੇ ਚਾਈਨਾ ਡੋਰ ਦਾ ਵਰਤੋਂ ਕਰ ਰਹੇ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਸਰ, ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਦੇ ਪੇਰੈਂਟਸ ਨੂੰ ਇਹੀ ਅਪੀਲ ਹੈ ਜੀ, ਤੁਸੀਂ ਆਪਣੇ ਬੱਚਿਆਂ ਨੂੰ ਜਿਹੜੀ ਆ ਇਹ ਮੋਟੀਵੇਟ ਕਰੋ। ਇਹ ਜਿਹੜੀ ਚਾਈਨਾ ਡੋਰ ਹੈ, ਇਹਦੇ ਖਤਰਨਾਕ ਨਤੀਜੇ ਜਿਹੜੇ ਮਾਰੂ ਡੋਰ ਹੈ, ਇਹ ਤੋਂ ਨਤੀਜਿਆਂ ਤੋਂ ਜਾਣੂ ਕਰਾਓ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹਦੇ ਨਾਲ ਜਿਹੜੀਆਂ ਵੀ ਇਹ ਮਿਸ ਹੈਪਨਿੰਗਸ ਹੋਈਆਂ ਨੇ, ਉਹ ਸਾਰੀਆਂ ਹੈਗੀਆਂ ਨੇ। ਉਹ ਬੱਚਿਆਂ ਨੂੰ ਉਹਨਾਂ ਦੇ ਮਾਧਿਅਮ ਰਾਹੀਂ ਉਹਨੂੰ ਦੱਸਿਆ ਜਾਵੇ ਵੀ ਇਹ ਜਿਹੜੀ ਆ ਡੋਰ ਹੈ, ਇਹ ਕਿੱਡੀ ਕੁ ਘਾਤਕ ਹੈ, ਕਿਉਂਕਿ ਜਿਹੜੇ ਦੇਖੋ ਜਿਹਦੇ ਨਾਲ ਕੈਜੂਅਲਟੀ ਹੋ ਜਾਂਦੀ ਹੈ, ਉਹਦੀ ਦੁਨੀਆ ਜਿਹੜੀ ਖਤਮ ਹੋ ਜਾਂਦੀ ਹੈ ਤੇ ਸਾਰਾ ਦੁੱਖ ਉਸ ਵੇਲੇ ਤਾਜ਼ਾ ਤਾਜ਼ਾ ਦੁੱਖ ਬਾਕੀਆਂ ਨੂੰ ਵੀ ਹੁੰਦਾ ਹੈ, ਲੇਕਿਨ ਸਮਾਂ ਪੈਣ ਦੇ ਨਾਲ ਲੋਕੀ ਭੁੱਲ ਜਾਂਦੇ ਨੇ। ਇਸ ਚੀਜ਼ ਨੂੰ ਅਸੀਂ ਨਹੀਂ ਭੁੱਲਣਾ, ਕਿਉਂਕਿ ਇੱਕ ਪਰਿਵਾਰ ਜਿਹੜਾ ਖਤਮ ਹੋ ਜਾਂਦਾ ਹੈ, ਜਿਹਦੀ ਦੁਨੀਆ ਹੀ ਖਤਮ ਹੋ, ਜਿਹਦਾ ਨੌਜਵਾਨ ਬੱਚਾ ਹੀ ਚਲਾ ਗਿਆ, ਉਹਦੀ ਦੁਨੀਆ ਤਾਂ ਬਿਲਕੁਲ ਖਤਮ ਹੋ ਜਾਂਦੀ ਹੈ। ਅਸੀਂ ਉਸ ਚੀਜ਼ ਨੂੰ ਉਹੀ ਬੱਚਿਆਂ ਨੂੰ ਸਮਝਾਉਣਾ ਹੈ, ਇਹੀ ਸਮਝਾਉਣਾ ਹੈ ਬੱਚਿਆਂ ਨੂੰ। ਜਿਸ ਢੰਗ ਨਾਲ ਹੀ ਸਮਝਾਵਾਂਗੇ, ਪਿਆਰ ਨਾਲ ਸਮਝਾਵਾਂਗੇ, ਬੱਚੇ ਸਮਝ ਜਾਂਦੇ ਆ। ਸਾਡੇ ਸਮਝਾਉਣ ਦਾ ਤਰੀਕਾ ਥੋੜ੍ਹਾ ਵਧੀਆ ਹੋਣਾ ਚਾਹੀਦਾ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਸਾਡੇ ਬੱਚੇ ਜਿੱਦ ਕਰਦੇ ਵੀ ਅਸੀਂ ਇਹ ਰਵਾਇਤੀ ਡੋਰ ਨਾਲ ਪਤੰਗਬਾਜ਼ੀ ਨਹੀਂ ਕਰਨੀ, ਅਸੀਂ ਚਾਈਨਾ ਡੋਰ ਨਾਲ ਕਰਨੀ ਹੈ ਸਾਡੀ, ਕਿਉਂਕਿ ਗੁੱਡੀ ਕੱਟੀ ਜਾਂਦੀ ਹੈ। ਜਦੋਂ ਅਸੀਂ ਉਹਨਾਂ ਦੇ ਇਹਦੇ ਭਿਆਨਕ ਨਤੀਜਿਆਂ ਬਾਰੇ ਉਹਨੂੰ ਸਮਝਾਵਾਂਗੇ ਨਾ, ਬੱਚੇ ਵੀ ਸਮਝ।